ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਹਰ ਗੁਣ ਕਾਹੇ ਨ ਗਾਵਹੀ, ਮੂਰਖ ਅਗਿਆਨਾ। ਝੂਠੈ ਲਾਲਚ ਲਾਗ ਕੈ, ਨਹਿ ਮਰਨ ਪਛਾਨਾ। ਅਜਹੂੰ ਕਛ ਬਿਗਰਿਓ ਨਹੀਂ, ਜੋ ਪ੍ਰਭ ਗੁਣ ਗਾਵੈ। ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਇਮਾਨ, ਦਸਾਂ ਹੀ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਪਿਆਰਿਓ, ਆਪ ਜਾਣਦੇ ਹੋ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਗੁਰਿੰਦਰ ਸਿੰਘ ਜੀ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਜਿੰਨੀ ਵੀ ਸਵਾਸਾਂ ਦੀ ਪੂੰਜੀ ਦੇ ਕੇ ਸੰਸਾਰ ਤੇ ਭੇਜਿਆ ਸੀ, ਉਸ ਨੂੰ ਪੂਰਾ ਕਰਦਿਆਂ ਹੋਇਆਂ ਕੁਝ ਦਿਨ ਪਹਿਲਾਂ ਅਕਾਲ ਚਲਾਣਾ ਕਰ ਗਏ। ਉਹਨਾਂ ਦੇ ਨਿਮਿਤ ਸਮੂਹ ਪਰਿਵਾਰ ਨੇ ਸਤਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਲੈਂਦਿਆਂ ਹੋਇਆਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਅਕਾਲੀ ਬਾਣੀ ਦੇ ਆਪਣੇ ਗ੍ਰਹਿ ਵਿਖੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ। ਉਸ ਤੋਂ ਉਪਰੰਤ ਬਾਬਾ ਮਸਤੂ ਜੀ ਦੇ ਤਪ ਅਸਥਾਨਾਂ ਤੇ ਸਤਿਗੁਰੂ ਜੀ ਦੇ ਪਾਵਨ ਦਰਬਾਰ ਸਜੇ। ਆਪ ਸੰਗਤਾਂ ਨੇ ਬੜੇ ਹੀ ਪ੍ਰੇਮ ਦੇ ਨਾਲ ਭਾਈ ਮਨਜੀਤ ਸਿੰਘ ਦੇ ਰਾਗੀ ਜਥੇ ਪਾਸੋਂ ਧੁਰ ਕੀ ਬਾਣੀ ਦਾ ਸ਼ਬਦ ਕੀਰਤਨ ਸਰਵਣ ਕੀਤਾ। ਆਓ, ਪਰਿਵਾਰ ਵੱਲੋਂ ਹੁਕਮ ਹੋਇਆ ਹੈ ਆਪ ਸੰਗਤਾਂ ਦੇ ਦਰਸ਼ਨ ਕਰਨ ਦਾ। ਆਓ, ਵਿਚਾਰ ਆਰੰਭ ਕਰਨ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਬੁਲਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸੰਗਤਾਂ ਨੇ ਮੰਗਲ ਰੂਪ ਦੇ ਵਿੱਚ ਸ਼ਬਦ ਸ਼ਰਵਣ ਕੀਤਾ।
ਤਿਲੰਗ ਰਾਗ ਦੇ ਅੰਦਰ ਨੌਵੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਛੱਬੀ ਅੰਗ ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਕਿਰਪਾ ਕਰਦੇ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਣੀ। ਸਤਿਗੁਰੂ ਜੀ ਕਹਿੰਦੇ, ਹੇ ਭਾਈ, ਜੇ ਤੂੰ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ ਤੇ ਜਲਦੀ ਕਰ, ਬਹੁਤਾ ਦੇਰ ਨਾ ਲਾ। ਨਿਸ ਦਿਨ, ਦਿਨ ਰਾਤ ਉਹਦਾ ਨਾਮ ਜਪਣਾ ਕਰ, ਕਿਉਂਕਿ ਤੇਰੇ ਕੋਲ ਜਿਹੜੀ ਉਮਰ ਹੈ ਉਹ ਬਹੁਤ ਹੀ ਘੱਟ ਹੈ। ਤੇਰੇ ਕੋਲ ਜਿਹੜੀ ਉਮਰ ਹੈ, ਜਿਹੜੇ ਤੇਰੇ ਸਵਾਸ ਨੇ, ਉਹ ਵਾਹਿਗੁਰੂ ਜੀ ਨੇ ਜਿੰਨੇ ਜਿੰਨੇ ਤੈਨੂੰ ਦਿੱਤੇ ਨੇ, ਦਿਨ ਬ ਦਿਨ ਘਟਦੇ ਜਾ ਰਹੇ ਨੇ। ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਜਿਵੇਂ ਤਰੇੜੇ ਹੋਏ, ਛਿਲਕੇ ਹੋਏ ਘੜੇ ਦੇ ਵਿੱਚ ਜਿਹੜਾ ਪਾਣੀ ਹੈ, ਉਹ ਸਿਮਦਾ ਸਿਮਦਾ ਇੱਕ ਦਿਨ ਖਤਮ ਹੋ ਜਾਂਦਾ। ਇਸੇ ਤਰ੍ਹਾਂ ਤੇਰੇ ਸਵਾਸ ਜਿਹੜੇ ਨੇ ਇਹ ਨਿਕਲਦੇ ਜਾ ਰਹੇ ਨੇ ਦਿਨ ਬ ਦਿਨ, ਤੇਰੀ ਉਮਰ ਜਿਹੜੀ ਹੈ ਲੰਘਦੀ ਜਾ ਰਹੀ ਹੈ। ਜਿਵੇਂ ਸੂਹੀ ਰਾਗ ਦੇ ਅੰਦਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਬਚਨ ਹੈ, ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਦੇ ਨਿਤ ਪਾਰਚ। ਸਤਿਗੁਰੂ ਜੀ ਕਹਿੰਦੇ, ਤੇਰੀ ਸਵਾਸਾਂ ਰੂਪੀ, ਤੇਰੀ ਉਮਰ ਰੂਪੀ ਨਦੀ ਜਿਹੜੀ ਹੈ ਵਹਿੰਦੀ ਜਾ ਰਹੀ ਹੈ, ਤੂੰ ਮਿੱਥੇ ਝੂਠੇ ਜਿਹੜੇ ਪਦਾਰਥ ਨੇ ਇਹਨਾਂ ਦੀਆਂ ਪੰਡਾਂ ਬੰਨ੍ਹੀ ਜਾਂਦਾ, ਤੇ ਤੂੰ ਇਹ ਚੀਜ਼ ਕਿਉਂ ਨਹੀਂ ਸਮਝਦਾ ਵੀ ਤੇਰੇ ਕੋਲ ਸਮਾਂ ਜਿਹੜਾ ਬਹੁਤ ਘੱਟ ਹੈ। ਕੀ ਹੋ ਜਾਣਾ? ਮੌਤ ਆ ਜਾਣੀ ਹੈ। ਮੌਤ ਜਿਹੜੀ ਅਟਲ ਸਚਾਈ ਹੈ, ਇਹ ਜਿਹੜੀ ਮੌਤ ਹੈ ਇਹ ਪ੍ਰਾਣੀ ਦੇ ਸੰਸਾਰ ਤੋਂ ਆਉਣ ਤੋਂ ਪਹਿਲਾਂ ਹੀ, ਜਨਮ ਲੈਣ ਤੋਂ ਪਹਿਲਾਂ ਹੀ ਲਿਖੀ ਗਈ। ਸਤਿਗੁਰੂ ਜੀ ਦੀ ਬਾਣੀ ਦਾ ਫਰਮਾਨ ਹੈ, ਮਰਨ ਲਿਖਾਏ ਮੰਡਲ ਮੈਂ ਆਏ। ਇੱਥੇ ਕੋਈ ਵੀ ਹੈ, ਭਾਵੇਂ ਕੋਈ ਪਸ਼ੂ ਪੰਛੀ ਹੈ, ਭਾਵੇਂ ਕੋਈ ਪੇੜ ਪੌਦਾ ਹੈ, ਭਾਵੇਂ ਕੋਈ ਮਨੁੱਖ ਹੈ, ਜਿਹੜਾ ਹੀ ਇਹ ਮੰਡਲ ਦੇ ਵਿੱਚ ਆਇਆ, ਉਹਨੇ ਆਪਣੇ ਸਮੇਂ ਦੇ ਮੁਤਾਬਕ ਸੰਸਾਰ ਤੋਂ ਕੂਚ ਕਰ ਜਾਣਾ।
ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੇ ਛਾਡ ਸਗਲ ਜੰਜਾਲ। ਸਤਿਗੁਰੂ ਜੀ ਕਹਿੰਦੇ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ, ਜਿਹੜਾ ਵੀ ਉਪਜਿਆ ਹੈ, ਜਿਹੜਾ ਵੀ ਪੈਦਾ ਹੋਇਆ, ਜਿਹੜਾ ਵੀ ਉੱਗਿਆ ਹੈ ਇਹ ਧਰਤੀ ਦੇ ਉੱਪਰ, ਉਹਨੇ ਇੱਕ ਦਿਨ ਆਪਣੇ ਸਮੇਂ ਦੇ ਨਾਲ ਨਾਸ ਹੋ ਜਾਣਾ। ਤੇ ਸਤਿਗੁਰੂ ਜੀ ਕਹਿੰਦੇ ਫਿਰ ਸਾਰੇ ਸੰਸਾਰ ਦੇ ਝਮੇਲੇ ਛੱਡ ਕੇ ਉਹ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਪਣਾ ਕਰ, ਜਿਨੇ ਤੈਨੂੰ ਇਹ ਮਨੁੱਖਾ ਜਨਮ ਜਿਹੜਾ ਹੈ ਨਾਮ ਜਪਣ ਵਾਸਤੇ ਦਿੱਤਾ। ਮਨੁੱਖ ਜਿਹੜਾ ਹੈ ਚੁਰਾਸੀ ਲੱਖ ਜੂਨਾਂ ਦਾ ਸਰਦਾਰ ਹੈ। ਤੁਸੀਂ ਵੇਖਦੇ ਹੋ ਵੱਡੀਆਂ ਵੱਡੀਆਂ ਸਰਕਸਾਂ ਲੱਗਦੀਆਂ, ਉਹਨਾਂ ਦੇ ਵਿੱਚ ਸ਼ੇਰਾਂ ਨੂੰ ਜਿਹੜਾ ਉਹ ਕੈਦ ਕੀਤਾ, ਉਹ ਲੋਕਾਂ ਦੇ ਮਨੋਰੰਜਨ ਵਾਸਤੇ ਵਰਤੇ ਜਾਂਦੇ ਨੇ। ਇੱਥੋਂ ਤੱਕ ਮਨੁੱਖ ਨੇ ਵੱਡੇ ਵੱਡੇ ਜਿਹੜੇ ਜਾਨਵਰ ਸੀ ਉਹਨਾਂ ਨੂੰ ਆਪਣੀ ਕੈਦ ਦੇ ਵਿੱਚ ਕਰ ਲਿਆ, ਉਹਨਾਂ ਦੇ ਉੱਪਰ ਆਪਣੀ ਸਰਦਾਰੀ ਕਰਦਾ ਹੈ। ਸਤਿਗੁਰੂ ਜੀ ਕਹਿੰਦੇ, ਹੇ ਮਨੁੱਖ ਜਾਤੀ, ਤੂੰ ਸਾਰਿਆਂ ਜਾਤੀਆਂ ਤੋਂ ਸ੍ਰੇਸ਼ਟ ਹੈ, ਤੂੰ ਸਾਰੀ ਜਾਤੀਆਂ ਦਾ ਸਰਦਾਰ ਹੈ, ਸਾਰੀਆਂ ਜੂਨਾਂ ਦਾ, ਤੇ ਫਿਰ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਪ, ਨਹੀਂ ਤੇ ਜੇ ਤੈਨੂੰ ਕੋਈ ਹੋਰ ਜੂਨੀ ਮਿਲ ਗਈ ਤੇ ਫਿਰ ਬੜੇ ਲੰਮਾ ਗੇੜ ਜਿਹੜਾ ਪੈ ਜਾਵੇਗਾ। ਚੁਰਾਸੀ ਲੱਖ ਜੂਨ ਦਾ ਬਾਰ-ਬਾਰ ਜੰਮੇਗਾ, ਬਾਰ-ਬਾਰ ਮਰੇਗਾ। ਬਤਾਲੀ ਲੱਖ ਜੂਨਾਂ ਪਾਣੀ ਦੇ ਵਿੱਚ ਨੇ। ਇਸ ਬਾਣੀ ਕਹਿੰਦੀ ਹੈ ਬਤਾਲੀ ਲੱਖ ਜੂਨ ਜਿਹੜੀ ਹੈ ਉਹ ਧਰਤੀ ਦੇ ਉੱਤੇ ਹੈ। ਬੜਾ ਲੰਬਾ ਗੇੜ ਪੈ ਜਾਂਦਾ। ਇਸ ਕਰਕੇ ਇੱਕੋ ਹੀ ਇੱਕ ਜੂਨੀ ਮਿਲੀ ਹੈ ਜਿਹਦੇ ਵਿੱਚ ਅਸੀਂ ਨਾਮ ਜਪ ਕੇ ਆਪਣੇ ਜੀਵਨ ਨੂੰ ਸਫਲਾ ਕਰ ਸਕਦੇ ਹਾਂ। ਉਹ ਕਿਹੜੀ ਜੂਨੀ ਹੈ? ਮਨੁੱਖਾ ਜੂਨੀ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਆਸਾ ਰਾਗ ਦੇ ਅੰਦਰ ਕਿਰਪਾ ਕਰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸਤਿਗੁਰੂ ਜੀ ਕਹਿੰਦੇ, ਪਿਆਰਿਆ, ਤੈਨੂੰ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ, ਇਹਦੇ ਨਾਲ ਗੋਬਿੰਦ ਪਰਮੇਸ਼ਰ ਵਾਹਿਗੁਰੂ ਜੀ ਦੀ ਪ੍ਰਾਪਤੀ ਕਰ ਲੈ, ਉਹਦਾ ਨਾਮ ਜਪ ਲੈ ਤੇ ਤੇਰਾ ਜੀਵਨ ਜਿਹੜਾ ਹੈ ਸਫਲ ਹੋ ਜਾਵੇਗਾ। ਜੀਵਨ ਸਫਲ ਕਿਵੇਂ ਕਰਨਾ ਹੈ? ਨਾਮ ਜਪ ਕੇ ਸੰਸਾਰ ਦੇ ਉੱਤੇ ਆ ਕੇ ਚੰਗੇ ਕਰਮ ਕਰਨੇ, ਕਿਸੇ ਦਾ ਭਲਾ ਕਰਨਾ, ਇਹ ਜਿਹੜਾ ਹੈ ਇਸ ਤਰ੍ਹਾਂ ਜੀਵਨ ਜਿਹੜਾ ਸਫਲਾ ਹੁੰਦਾ ਹੈ। ਸਤਿਗੁਰੂ ਜੀ ਕਹਿੰਦੇ ਸੰਸਾਰ ਦੇ ਵਿੱਚ ਆਏ ਦਾ ਲਾਹਾ ਖੱਟ, ਨਾਮ ਜਪਣਾ ਕਰ, ਨਹੀਂ ਤੇ ਚਾਰ ਕੁ ਦਿਨ ਆਪਣੀ ਉਮਰ ਭੋਗ ਕੇ ਜਦੋਂ ਤੂੰ ਸੰਸਾਰ ਤੋਂ ਕੂਚ ਕਰ ਗਿਆ ਤੈਨੂੰ ਕਿਸੇ ਨੇ ਵੀ ਯਾਦ ਨਹੀਂ ਕਰਨਾ। ਦੋ ਚਾਰ ਸਾਲ ਤੇਰੀ ਯਾਦ ਮਨਾਈ ਜਾਏਗੀ, ਫੋਟੋਆਂ ਲਾਈਆਂ ਜਾਣਗੀਆਂ, ਬਾਅਦ ਚੋਂ ਉਹ ਵੀ ਜਿਹੜੀਆਂ ਨੇ ਪਿਛਲੇ ਕਮਰਿਆਂ ਦੇ ਵਿੱਚ ਰੱਖ ਦਿੱਤੀਆਂ ਜਾਣਗੀਆਂ ਵੀ ਇਹ ਜਿਹੜੀ ਫੋਟੋ ਸਾਹਮਣੇ ਲੱਗੀ ਹੈ ਤੋਂ ਹੁਣ ਡਰ ਆਉਂਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜੇ ਤੂੰ ਕੋਈ ਚੰਗਾ ਕਰਮ ਕਰਕੇ ਗਿਆ ਹੋਵੇਂਗਾ ਸੰਸਾਰ ਤੋਂ, ਜੇ ਨਾਮ ਜਪ ਕੇ ਗਿਆ ਹੋਵੇਂਗਾ ਤੇ ਤੇਰੀ ਸੋਭਾ ਇਹ ਸੰਸਾਰ ਦੇ ਵਿੱਚ ਹੋਵੇਗੀ ਤੇ ਉਹ ਨਿਰੰਕਾਰ ਦੀ ਦਰਗਾਹ ਦੇ ਵਿੱਚ ਵੀ ਤੇਰੀ ਸੋਭਾ ਹੋਵੇਗੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਜਿਨ੍ਹਾਂ ਨੂੰ ਉਹ ਨਾਨਕ ਪਰਮੇਸ਼ਰ ਵਾਹਿਗੁਰੂ ਆਪ ਮਿਲਾ ਲੈਂਦਾ ਹੈ, ਉਹਨਾਂ ਦੇ ਇਹ ਲੋਕ ਜਿਹੜੇ ਨੇ ਉਹ ਵੀ ਸੁਹੇਲਾ ਹੋ ਜਾਂਦਾ ਹੈ। ਉਹਨਾਂ ਦਾ ਮਰਨਾ ਜਿਹੜਾ ਗਾਂਹ ਅਗਲਾ ਪਰਲੋਕ ਹੈ ਉਹ ਵੀ ਸੁਹੇਲਾ ਹੋ ਜਾਂਦਾ ਹੈ। ਮੌਤ ਜਿਹੜੀ ਹੈ ਇਹਦੇ ਤੋਂ ਜਿੰਨਾ ਮਰਜ਼ੀ ਕੋਈ ਭੱਜ ਲਵੇ, ਇਹ ਹਰੇਕ ਤੇ ਆਉਣੀ ਹੈ, ਪਰ ਇਹਦੇ ਤੇ ਸਤਿਗੁਰੂ ਜੀ ਨੇ, ਪਰਮੇਸ਼ਰ ਅਕਾਲ ਪੁਰਖ ਨੇ ਪਰਦਾ ਪਾ ਕੇ ਰੱਖਿਆ, ਪਤਾ ਨਹੀਂ ਕਦੋਂ ਆ ਜਾਣੀ। ਕੋਈ ਵੀ ਜਾਣਦਾ ਨਹੀਂ ਕਿ ਸਾਡੀ ਮੌਤ ਜਿਹੜੀ ਕਦੋਂ ਆਵੇਗੀ, ਪਰ ਇੰਨੀ ਗੱਲ ਜ਼ਰੂਰ ਹੈ ਕਿ ਆਉਣੀ ਸਾਰਿਆਂ ਨੂੰ। ਜਨਮ ਲੈਣ ਵਾਲੀ ਤਰੀਕ ਦਾ ਤੇ ਪਤਾ ਹੁੰਦਾ ਹੈ ਕਿ ਡਾਕਟਰਾਂ ਨੇ ਇੰਨੀ ਤਰੱਕੀ ਕਰ ਲਈ, ਦੱਸ ਦੇਣਗੇ ਕਦੋਂ ਜਨਮ, ਕਿਹੜੀ ਤਰੀਕ, ਕਿਹੜੇ ਮਹੀਨੇ, ਕਿਹੜੇ ਸਮੇਂ ਹੋਣਾ ਹੈ। ਪਰ ਜਿਹੜੀ ਮੌਤ ਹੈ, ਇਹ ਮੌਤ ਬਾਰੇ ਅੱਜ ਤੱਕ ਕੋਈ ਦੱਸ ਨਹੀਂ ਸਕਿਆ। ਚੰਗੇ ਭਲੇ ਤੁਰੇ ਹੋਏ ਜਾਂਦੇ ਨੂੰ ਅਟੈਕ ਆ ਗਿਆ, ਜਿਨ੍ਹਾਂ ਬਾਰੇ ਅਸੀਂ ਕਦੇ ਸੁਣਿਆ ਵੀ ਨਹੀਂ ਸੀ ਵੀ ਇਹਨਾਂ ਨੇ ਏਡੀ ਜਲਦੀ ਚਲੇ ਜਾਣਾ, ਕੋਈ ਬਹਾਨਾ ਬਣਦਾ। ਆਪ ਸੰਗਤਾਂ ਜਿਨ੍ਹਾਂ ਦੀ ਯਾਦ ਦੇ ਵਿੱਚ ਜੁੜ ਕੇ ਬੈਠੇ ਹੋ, ਸਰਦਾਰ ਗੁਰਿੰਦਰ ਸਿੰਘ ਜੀ, ਉਹ ਵੀ ਦੇਖੋ ਕਿਸੇ ਨੂੰ ਕੋਈ ਪਤਾ ਨਹੀਂ, ਘਰੋਂ ਗਏ ਨੇ, ਅਚਨਚੇਤ ਇੱਕਦਮ ਐਕਸੀਡੈਂਟ ਹੁੰਦਾ, ਕਦੇ ਸੁਣਿਆ ਨਹੀਂ ਵੀ ਇੱਦਾਂ ਹੋ ਜਾਵੇਗਾ। ਇਹ ਇੱਕ ਬਹਾਨਾ ਜਿਹੜਾ ਹੈ ਇਹ ਪਰਮੇਸ਼ਰ ਵਾਹਿਗੁਰੂ ਨੇ ਬਣਾਉਣਾ ਹੈ। ਜਿਹੜਾ ਵੀ ਸੰਸਾਰ ਦੇ ਉੱਤੋਂ ਆਇਆ ਉਹ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਇਹ ਸੰਸਾਰ ਤੋਂ ਕੂਚ ਕਰਕੇ ਜਾਣਾ। ਮੌਤ ਦੇ ਉੱਪਰੋਂ ਵਾਹਿਗੁਰੂ ਨੇ ਪਰਦਾ ਪਾ ਕੇ ਰੱਖਿਆ ਤੇ ਜੇ ਕਿਤੇ ਪਤਾ ਲੱਗ ਜਾਵੇ ਵੀ ਦਸਾਂ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਜਾਂ ਇੱਕ ਸਾਲ ਇੱਕ ਮਹੀਨੇ ਨੂੰ ਮਰ ਜਾਣਾ, ਤੇ ਫਿਰ ਜੀਵ ਜਿਹੜਾ ਹੈ ਉਹ ਡਿਪਰੈਸ਼ਨ ਦਾ ਮਰੀਜ਼ ਹੋ ਜਾਵੇ, ਚਿੰਤਾ ਦਾ ਰੋਗ ਲੱਗ ਜਾਵੇ, ਫਿਰ ਜ਼ਿਆਦਾ ਜਿਹੜਾ ਹੈ ਬਿਮਾਰ ਹੋ ਸਕੇ, ਹੋ ਸਕਦਾ ਮੌਤ ਦੇ ਸਮੇਂ ਤੋਂ ਪਹਿਲਾਂ ਹੀ ਪ੍ਰਾਣੀ ਚੜ੍ਹਾਈ ਕਰ ਜਾਵੇ। ਸਤਿਗੁਰੂ ਜੀ ਨੇ ਇਹ ਚੀਜ਼ ਜਿਹੜੀ ਗੁਪਤ ਰੱਖੀ ਹੈ ਵੀ ਜਦੋਂ ਸਮਾਂ ਆ ਗਿਆ ਸਮੇਂ ਦੇ ਮੁਤਾਬਕ ਕੋਈ ਵੀ ਇਹ ਸੰਸਾਰ ਦੇ ਉੱਪਰ ਸਦਾ ਅਸਥਿਰ ਨਹੀਂ ਰਹਿ ਸਕਦਾ। ਮੌਤ ਵੀ ਕਈ ਤਰ੍ਹਾਂ ਦੀ ਹੈ। ਇੱਕ ਸਰੀਰਕ ਮੌਤ ਜਿਹੜੀ ਸਾਨੂੰ ਸਾਰਿਆਂ ਨੂੰ ਆਉਣੀ ਹੈ, ਮੈਨੂੰ ਤੁਹਾਨੂੰ ਸਾਰਿਆਂ ਨੂੰ, ਜਿਹਦੇ ਬਾਰੇ ਗੁਰੂ ਬਾਬੇ ਨੇ ਕਿਹਾ ਵੀ ਜਿਹੜਾ ਮੰਡਲ ਦੇ ਵਿੱਚ ਆ ਗਿਆ ਉਹਨੂੰ ਮੌਤ ਨੇ ਕਦੇ ਵੀ ਬਖਸ਼ਣਾ ਨਹੀਂ, ਉਹਨੂੰ ਛੱਡਣਾ ਨਹੀਂ। ਇੱਕ ਜ਼ਮੀਰ ਦਾ ਮਰ ਜਾਣਾ ਮੌਤ ਹੈ, ਇੱਕ ਸੂਰਮਿਆਂ ਦੀ ਮੌਤ ਹੈ, ਜਿਹਦੇ ਬਾਰੇ ਭਗਤ ਕਬੀਰ ਜੀ ਕਹਿੰਦੇ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਹੈ ਉਹ ਵੀ ਸਰੀਰਕ ਮੌਤ ਹੈ, ਪਰ ਉਹ ਗੁਰੂ ਤੋਂ ਕੁਰਬਾਨ ਹੋ ਜਾਣਾ, ਉਹ ਆਪਣੇ ਪਰਮੇਸ਼ਰ ਵਾਹਿਗੁਰੂ ਜੀ ਤੋਂ ਕੁਰਬਾਨੀ ਕਰ ਦੇਣੀ, ਆਪਣੇ ਪਿਆਰੇ ਤੋਂ ਕੁਰਬਾਨੀ ਕਰ ਦੇਣੀ, ਉਹ ਵੀ ਮੌਤ ਹੈ, ਉਹਨੂੰ ਸ਼ਹੀਦ ਕਹਿ ਦਿੱਤਾ ਜਾਂਦਾ ਹੈ। ਜਿਨ੍ਹਾਂ ਦੇ ਬਾਰੇ ਬਾਣੀ 'ਚ ਜ਼ਿਕਰ ਆਇਆ, ਮਰਨ ਮੁਨਸਾ ਹੱਕ ਹੈ ਜੇ ਹੋਏ ਮਰਨ ਪ੍ਰਵਾਨੋ। ਉਹ ਸੂਰਮਿਆਂ ਦਾ ਹੱਕ ਹੈ ਮਰਨਾ ਜੇ ਉਹ ਪਰਮੇਸ਼ਰ ਵਾਹਿਗੁਰੂ ਜੀ ਨੂੰ ਪ੍ਰਵਾਨ ਹੋ ਜਾਵੇ। ਇੱਕ ਮੌਤ ਹੈ ਆਪਣੀ ਮੈਂ ਨੂੰ, ਆਪਣੀ ਹਉਮੈ ਨੂੰ, ਆਪਣੇ ਹੰਕਾਰ ਨੂੰ ਮਾਰ ਦੇਣਾ। ਤੇ ਜਦੋਂ ਪ੍ਰਾਣੀ ਆਪਣੇ ਹਉਮੈ ਹੰਤਾ ਨੂੰ ਮਾਰ ਦਿੰਦਾ ਤੇ ਫਿਰ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੁੰਦੀ ਹੈ। ਆਪ ਸੰਗਤਾਂ ਇਤਿਹਾਸ ਦੇ ਵਿੱਚ ਬਚਨ ਪੜ੍ਹਦੇ ਹੋ ਤੇ ਸੁਣਦੇ ਹੋ, ਜਿਸ ਵੇਲੇ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਆਪਣੇ ਦੋਵੇਂ ਹੀ ਜਵਾਈਆਂ ਦੀ ਪਰਖ ਕਰਦੇ ਨੇ, ਭਾਈ ਰਾਮਾ ਜੀ ਦੀ ਤੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੀ। ਸਤਿਗੁਰੂ ਜੀ ਨੇ ਦੋਵਾਂ ਹੀ ਜਵਾਈਆਂ ਨੂੰ ਆਖਿਆ ਵੀ ਥੜੇ ਬਣਾਵੋ। ਜਿਸ ਵੇਲੇ ਥੜੇ ਬਣਾਉਣ ਦੀ ਸੇਵਾ ਦੇ ਵਿੱਚ ਲੱਗੇ, ਦੱਸਿਆ ਵੀ ਇਸ ਆਕਾਰ ਦੇ ਦੋ ਥੜੇ ਤਿਆਰ ਕਰੋ। ਸਤਿਗੁਰੂ ਜੀ ਕਹਿੰਦੇ ਸਵੇਰੇ ਇੱਕ ਥੜੇ ਤੇ ਬਿਰਾਜਿਆ ਕਰਾਂਗੇ, ਸ਼ਾਮ ਨੂੰ ਦੂਸਰੇ ਤੇ। ਜਦੋਂ ਸ਼ਾਮ ਨੂੰ ਥੜੇ ਬਣੇ ਤੇ ਆਖਿਆ ਸਤਿਗੁਰੂ ਜੀ ਨੇ ਵੀ ਇਹ ਥੜੇ ਮੇਰੀ ਮਨਪਸੰਦ ਦੇ ਨਹੀਂ ਬਣੇ, ਢਾਹ ਦੇਵੋ। ਅਗਲੇ ਦਿਨ ਸਵੇਰ ਹੁੰਦੀ, ਫਿਰ ਸਤਿਗੁਰੂ ਜੀ ਕਹਿੰਦੇ ਥੜੇ ਬਣਾਵੋ। ਗੁਰੂ ਰਾਮਦਾਸ ਜੀ ਤੇ ਭਾਈ ਰਾਮਾ ਜੀ ਦੋਵੇਂ ਥੜੇ ਬਣਾਉਂਦੇ ਨੇ। ਸਤਿਗੁਰੂ ਜੀ ਨੇ ਸ਼ਾਮ ਨੂੰ ਫੇਰ ਕਹਿ ਦਿੱਤਾ ਵੀ ਮੈਨੂੰ ਪਸੰਦ ਨਹੀਂ ਆਏ। ਅੱਜ ਤੀਸਰਾ ਦਿਨ ਹੋਇਆ, ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਫੇਰ ਬਣਾਵੋ। ਜਿਵੇਂ ਦੱਸਿਆ ਉਸੇ ਤਰ੍ਹਾਂ ਬਣਾਏ। ਸ਼ਾਮ ਨੂੰ ਸਤਿਗੁਰੂ ਜੀ ਨੇ ਕਹਿ ਦਿੱਤਾ ਮੈਨੂੰ ਪਸੰਦ ਨਹੀਂ। ਭਾਈ ਰਾਮਾ ਜੀ ਨੇ ਦੋਵੇਂ ਹੱਥ ਜੋੜ ਕੇ ਆਖਿਆ, ਨਾਲੇ ਥੋੜ੍ਹਾ ਜਿਹਾ ਗੁੱਸੇ 'ਚ ਵੀ ਆ ਗਏ, ਕਹਿੰਦੇ ਸਤਿਗੁਰੂ ਜੀ, ਮੈਂ ਤੇ ਥੜੇ ਜਿਹੜੇ ਨੇ ਉਹ ਜਿਵੇਂ ਤੁਸੀਂ ਕਿਹਾ ਉਸੇ ਤਰ੍ਹਾਂ ਬਣਾਏ, ਪਰ ਤੁਹਾਡੀ ਜਿਹੜੀ ਉਮਰ ਵਡੇਰੀ ਹੋ ਚੁੱਕੀ ਹੈ, ਤੁਸੀਂ ਜਿਵੇਂ ਸਵੇਰੇ ਦੱਸਦੇ ਹੋ ਸ਼ਾਮ ਨੂੰ ਭੁੱਲ ਜਾਂਦੇ ਹੋ, ਤੁਹਾਡਾ ਕਸੂਰ ਨਹੀਂ। ਤੇ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਕਿਹਾ ਤੇ ਸਤਿਗੁਰੂ ਜੀ ਦੋਵੇਂ ਹੱਥ ਜੋੜ ਕੇ ਕਹਿੰਦੇ, ਸਤਿਗੁਰੂ ਜੀ ਸਤ ਬਚਨ ਜਿਵੇਂ ਤੁਸੀਂ ਹੁਕਮ ਕਰੋ। ਥੜਾ ਢਾਇਆ, ਚੌਥੇ ਦਿਨ ਫੇਰ ਬਣਾਇਆ, ਫੇਰ ਪਸੰਦ ਨਹੀਂ ਆਇਆ। ਇਸ ਤਰ੍ਹਾਂ ਕਰਦਿਆਂ ਕਰਦਿਆਂ ਅੱਜ ਸੱਤਵਾਂ ਦਿਨ ਹੋ ਗਿਆ। ਭਾਈ ਰਾਮੇ ਨੇ ਤੇ ਤੀਜੇ ਦਿਨ ਹੀ ਹੱਥ ਝਾੜ ਕੇ ਪਿੱਛੇ ਹੋ ਗਿਆ। ਤੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਅੱਜ ਸੱਤਵਾਂ ਦਿਨ ਹੋਇਆ ਤੇ ਸੱਤਵੇਂ ਦਿਨ ਵੀ ਗੁਰੂ ਅੰਗਦ ਦੇਵ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਕਹਿ ਦਿੱਤਾ ਵੀ ਥੜਾ ਮੇਰੀ ਮਨਪਸੰਦ ਦਾ ਨਹੀਂ ਬਣਿਆ। ਹੁਣ ਦੋਵੇਂ ਹੱਥ ਜੋੜੇ, ਆਖਿਆ ਸਤਿਗੁਰੂ, ਚੰਗੀ ਤਰ੍ਹਾਂ ਹੱਥ ਝਾੜ ਕੇ ਸਤਿਗੁਰੂ ਜੀ ਦੇ ਚਰਨਾਂ ਨੂੰ ਫੜ ਲਿਆ ਘੁੱਟ ਕੇ, ਆਖਿਆ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਤੁਹਾਡੀ ਜਿਹੜੀ ਸੁਰਤ ਹੈ, ਤੁਹਾਡੀ ਜਿਹੜੀ ਬੁੱਧ ਹੈ, ਉਹ ਬਹੁਤ ਜ਼ਿਆਦਾ ਵੱਡੀ ਹੈ, ਬਹੁਤ ਉੱਚੀ ਹੈ ਤੇ ਮੇਰੀ ਇੰਨੀ ਸੁਮੱਤ ਨਹੀਂ, ਜਿਵੇਂ ਤੁਸੀਂ ਦੱਸਦੇ ਹੋ ਮੈਂ ਤੁਹਾਡੇ ਮੁਤਾਬਕ ਉਹ ਥੜਾ ਕਿਵੇਂ ਬਣਾ ਸਕਾਂ, ਤੁਸੀਂ ਆਪ ਹੀ ਕਿਰਪਾ ਕਰੋ। ਵੇਖੋ ਜਿਨ੍ਹਾਂ ਨੇ ਆਪਣੇ ਹਉਮੈ ਨੂੰ, ਹੰਕਾਰ ਨੂੰ ਮਾਰ ਦਿੱਤਾ, ਉਹਨਾਂ ਨੂੰ ਫਿਰ ਗੁਰੂ ਨਾਨਕ ਦੀ ਗੱਦੀ ਜਿਹੜੀ ਹੈ ਉਹ ਪ੍ਰਾਪਤ ਹੋਈ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਘੁੱਟ ਕੇ ਸੀਨੇ ਦੇ ਨਾਲ ਲਾਇਆ, ਗਲ ਦੇ ਨਾਲ ਲਾਇਆ ਤੇ ਆਖਿਆ ਜਿਹੜੇ ਥੜੇ ਦੀ ਮੈਨੂੰ ਤਲਾਸ਼ ਸੀ, ਜਿਹੜਾ ਥੜਾ ਮੈਂ ਬਣਵਾਉਣਾ ਸੀ ਉਹ ਬਣ ਗਿਆ। ਉਹ ਥੜਾ ਗੁਰੂ ਰਾਮਦਾਸ ਥੜਾ ਹੈ ਜਿਹਦੇ ਵਿੱਚ ਆਪਣੀ ਜੋਤ ਗੁਰੂ ਅਮਰਦਾਸ ਜੀ ਨੇ ਟਿਕਾਉਣੀ ਹੈ। ਆਪਣੀ ਹਉਮੈ ਹੰਗਤਾ ਨੂੰ ਮਾਰਨਾ ਪਵੇਗਾ ਤੇ ਫਿਰ ਗੁਰੂ ਦਾ ਮਿਲਾਪ ਹੁੰਦਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਵੀ ਜਿੱਦਾਂ ਥਿੜਕੇ ਘੜੇ ਦੇ ਵਿੱਚ ਜਿਹੜਾ ਪਾਣੀ ਪਿਆ ਹੋਇਆ, ਪਾਣੀ ਸਿਮਦਾ ਸਿਮਦਾ ਇੱਕ ਦਿਨ ਖਤਮ ਹੋ ਜਾਵੇਗਾ, ਘੜਾ ਜਿਹੜਾ ਖਾਲੀ ਹੋ ਜਾਵੇਗਾ, ਇਸੇ ਤਰ੍ਹਾਂ ਤੇਰੇ ਸਵਾਸਾਂ ਦੀ ਪੂੰਜੀ ਜਿਹੜੀ ਹੈ ਇਹਦੇ ਵਿੱਚੋਂ ਮਨੁੱਖ ਜਿਹੜਾ ਹੈ ਉਹ ਨਿਤ ਹੀ ਆਪਣੇ ਸਵਾਸ ਜਿਹੜੇ ਨੇ ਉਹ ਲੈਂਦਾ ਤੇ ਇਹ ਤੇਰੇ ਸਵਾਸ ਜਿਹੜੇ ਇੱਕ ਦਿਨ ਖਤਮ ਹੋ ਜਾਣਗੇ। ਸਤਿਗੁਰੂ ਜੀ ਕਹਿੰਦੇ ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਮੂਰਖ ਆਖਿਆ ਜਿਹੜਾ ਨਾਮ ਨਹੀਂ ਜਪਦਾ। ਹਰ ਗੁਣ ਕਾਹੇ ਨਾ ਗਾਵਹੀ, ਹਰੀ ਦੇ ਗੁਣ ਕਿਉਂ ਨਹੀਂ ਗਾਉਂਦਾ। ਮੂਰਖ ਅਗਿਆਨਾ, ਗਿਆਨ ਤੋਂ ਹੀਣੇ ਮਨੁੱਖ, ਹੇ ਮੂਰਖ ਆਪਣੇ ਮਨ ਦੇ ਪਿੱਛੇ ਲੱਗ ਕੇ ਚੱਲਦਾ, ਉਹ ਪਰਮੇਸ਼ਰ ਵਾਹਿਗੁਰੂ ਜੀ ਦੇ ਗੁਣ ਨਹੀਂ ਗਾਉਂਦਾ, ਨਾਮ ਨਹੀਂ ਜਪਦਾ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਝੂਠੇ ਲਾਲਚ ਦੇ ਵਿੱਚ ਲੱਗ ਕੇ ਤੇ ਜਿਹੜਾ ਮੌਤ ਹੈ ਉਹਨੂੰ ਤੂੰ ਭੁਲਾ ਕੇ ਬੈਠਾ, ਇਹ ਤੈਨੂੰ ਮੌਤ ਜਿਹੜੀ ਹੈ ਇੱਕ ਦਿਨ ਆ ਜਾਣੀ। ਤੂੰ ਜਿੰਨੇ ਵੀ ਝੂਠੇ ਲਾਲਚ ਕਰਦਾ, ਜਿੰਨੇ ਵੀ ਤੂੰ ਠੱਗੀਆਂ ਚੋਰੀਆਂ ਜਾਰੀਆਂ ਕਰਦਾ, ਇਹ ਸਾਰੇ ਤੇਰੇ ਇੱਥੇ ਰਹਿ ਜਾਣੇ ਨੇ, ਤੈਨੂੰ ਮੌਤ ਨੇ ਆਪਣੀ ਲਪੇਟ ਦੇ ਵਿੱਚ ਲੈ ਲੈਣਾ। ਜਿਵੇਂ ਭਗਤ ਕਬੀਰ ਜੀ ਦਾ ਬਚਨ ਹੈ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲਟਾਵੈ, ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਿਬੇੜਾ ਤੇਰੇ ਜੀ ਪਹਿ ਲੀਜੈ, ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨ ਪਾਵੈ। ਕਬੀਰ ਜੀ ਕਹਿੰਦੇ ਬੜੇ ਪਰਪੰਚ ਕਰਕੇ ਲਿਆ ਕੇ ਮਾਇਆ ਜਿਹੜੀ ਹੈ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਪਰਾਇਆ ਧਨ ਲੁੱਟਾਂ ਖੋਹਾਂ ਕਰਕੇ ਘਰ ਦੇ ਵਿੱਚ ਲੈ ਕੇ ਆਉਣਾ। ਸੁੱਤ ਦਾਰਾ ਪੈ ਆਣ ਲਟਾਵੇ, ਆਪਣੇ ਬੱਚਿਆਂ ਨੂੰ ਆਪਣੀ ਘਰਵਾਲੀ ਨੂੰ ਦਿਨਾ ਲਿਆ ਕੇ ਧਨ। ਸੁੱਤ ਦਾਰਾ ਪੈ ਆਣ ਲਟਾਵੇ, ਮਨ ਮੇਰੇ ਭੂਲੇ ਕਪਟ ਨਾ ਕੀਜੈ। ਹੇ ਮੇਰਿਆ ਮਨਾ, ਭੁੱਲ ਕੇ ਵੀ ਕਪਟ ਨਾ ਕਰ, ਕਿਸੇ ਦੇ ਨਾਲ ਫਰੇਬ ਨਾ ਕਰ, ਕਿਸੇ ਦਾ ਬੁਰਾ ਨਾ ਕਰ। ਕਿਉਂ? ਅੰਤ ਨਿਬੇੜਾ ਤੇਰੇ ਜੀ ਪਹਿ ਲੀਜੈ, ਅੰਤਲੇ ਸਮੇਂ ਨੂੰ ਤੇਰੀ ਜਿੰਦ ਜਾਨ ਨੂੰ ਲੇਖਾ ਦੇਣਾ ਪੈਣਾ। ਜਿਨ੍ਹਾਂ ਨੂੰ ਤੂੰ ਲਿਆ ਕੇ ਦਿੱਤਾ ਉਹਨਾਂ ਨੂੰ ਕਿਸੇ ਨੇ ਕੁਛ ਨਹੀਂ ਪੁੱਛਣਾ, ਪਰ ਤੂੰ ਲੈ ਕੇ ਆਇਆ, ਲੇਖਾ ਜੋਖਾ ਹਿਸਾਬ ਕਿਤਾਬ ਜਿਹੜਾ ਹੈ ਉਹ ਤੇਰੀ ਜਿੰਦ ਜਾਨ ਨੂੰ ਦੇਣਾ ਪੈਣਾ। ਤੇ ਸਤਿਗੁਰੂ ਜੀ ਫਿਰ ਕੀ ਹੋਵੇਗਾ? ਸਤਿਗੁਰੂ ਜੀ ਕਹਿੰਦੇ ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤੇਰਾ ਜਿਹੜਾ ਮਾਸ ਜਿਹੜਾ ਹੈ, ਤੇਰਾ ਜਿਹੜਾ ਕੱਲਾ ਕੱਲਾ ਹੱਡ ਜਿਹੜਾ ਹੈ, ਉਹ ਜਿਵੇਂ ਜਮੂਰਾ ਦੇ ਨਾਲ ਖਿੱਚਿਆ ਜਾਂਦਾ ਇੱਦਾਂ ਛਿੱਜ ਜਾਣਾ। ਇਸ ਤਰ੍ਹਾਂ ਕਹਿ ਲਓ ਕਿ ਜਿਵੇਂ ਸਤਿਗੁਰੂ ਜੀ ਕਹਿੰਦੇ ਜਦੋਂ ਬਜ਼ੁਰਗ ਅਵਸਥਾ ਹੋ ਗਈ, ਮੰਜੇ ਤੇ ਪਿਆ, ਤੇਰੇ ਹੱਡਾਂ ਨੇ ਮਾਸ ਜਦੋਂ ਛੱਡ ਦਿੱਤਾ, ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਜਰ ਆ ਗਈ, ਬੁਢਾਪਾ ਆ ਗਿਆ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਤੇਰੀ ਓਕ ਦੇ ਵਿੱਚ, ਤੇਰੀ ਬੁੱਕ ਦੇ ਵਿੱਚ ਕਿਸੇ ਨੇ ਪਾਣੀ ਦਾ ਘੁੱਟ ਨਹੀਂ ਪਾਉਣਾ, ਜਿਨ੍ਹਾਂ ਕਰਕੇ ਤੂੰ ਠੱਗੀਆਂ ਠੋਰੀਆਂ ਕੀਤੀਆਂ। ਤੇ ਸਤਿਗੁਰੂ ਜੀ ਫਿਰ ਮੈਂ ਕੀ ਕਰਾਂ? ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਪਾਣੀਓ ਨਾ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਕਬੀਰ ਕਹਿੰਦਾ ਹੈ ਸੰਸਾਰ ਦੇ ਉੱਪਰ ਤੇਰਾ ਕੋਈ ਵੀ ਨਹੀਂ, ਤੂੰ ਸਵੇਰੇ ਉੱਠ ਕੇ ਉਹ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਿਹੜਾ ਹੈ ਆਪਣੇ ਹਿਰਦੇ ਦੇ ਵਿੱਚ ਜਪਣਾ ਕਰ, ਤੈਨੂੰ ਜਿਹੜੇ ਕਾਰਜ ਵਾਸਤੇ ਉਹ ਵਾਹਿਗੁਰੂ ਜੀ ਨੇ ਸੰਸਾਰ ਦੇ ਉੱਪਰ ਭੇਜਿਆ।
ਤੈਨੂੰ ਨਾਮ ਜਪਣ ਵਾਸਤੇ ਭੇਜਿਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਹਰ ਗੁਣ ਕਾਹੇ ਨ ਗਾਵਹੀ ਮੂਰਖ ਅਗਿਆਨਾ, ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਕਹਿੰਦੇ ਇੰਨਾ ਝੂਠੇ ਲਾਲਚ ਦੇ ਵਿੱਚ ਲੱਗ ਗਿਆ ਵੀ ਮੌਤ ਨੂੰ ਹੀ ਭੁਲਾ ਦਿੱਤਾ। ਕਦੇ ਵੀ ਮੌਤ ਜਿਹੜੀ ਆ ਉਹ ਬੰਦੇ ਨੂੰ ਯਾਦ ਨਹੀਂ ਹੁੰਦੀ ਵੀ ਕਦੋਂ ਆਉਣੀ ਆ। ਮੌਤ ਨੂੰ ਭੁਲਾ ਕੇ ਕਿਵੇਂ ਹਉਮੈ ਦੇ ਵਿੱਚ, ਹੰਕਾਰ ਦੇ ਵਿੱਚ ਜੀਵ ਜਿਹੜਾ ਹੈ ਫੁੱਲਿਆ ਫੁੱਲਿਆ ਫਿਰਦਾ ਹੈ, ਪਰ ਜਦੋਂ ਮੌਤ ਆ ਜਾਂਦੀ ਹੈ ਫਿਰ ਜੀਵ ਮਿੱਟੀ ਦੇ ਵਿੱਚ ਮਿਲ ਜਾਂਦਾ, ਸਾਰਾ ਹੰਕਾਰ ਜਿਹੜਾ ਫਿਰ ਖਤਮ ਹੋ ਜਾਂਦਾ। ਹੰਕਾਰ ਦੇ ਵਿੱਚ ਜੀਵ ਬੜਾ ਆਕੜਦਾ, ਤੇ ਜਦੋਂ ਮੌਤ ਹੋ ਜਾਂਦੀ ਹੈ ਸਰੀਰ ਜਿਹੜਾ ਹੈ ਫਿਰ ਉਹ ਸਮਰਪਿਤ ਹੋ ਜਾਂਦਾ, ਫਿਰ ਜਿੱਧਰ ਨੂੰ ਮਰਜ਼ੀ ਹੱਥ ਪੈਰ ਕਰ ਦੋ ਉੱਧਰ ਨੂੰ ਹੋ ਜਾਂਦਾ। ਪਰ ਜਦੋਂ ਤੱਕ ਵਿੱਚ ਸਵਾਸ ਨਹੀਂ ਉਦੋਂ ਤੱਕ ਹੀ ਹੰਕਾਰ ਹੈ, ਉਦੋਂ ਤੱਕ ਹੀ ਸਾਰੀ ਹਉਮੈ ਹੰਗਤਾ ਆਕੜ ਹੈ। ਤੇ ਜਦੋਂ ਸਵਾਸ ਨਿਕਲ ਜਾਂਦੇ ਨੇ, ਭੌਰਾ ਉਡਾਰੀ ਮਾਰ ਜਾਂਦਾ ਹੈ, ਤੇ ਫਿਰ ਜੀਵ ਜਿਹੜਾ ਸਮਰਪਿਤ ਹੋ ਜਾਂਦਾ ਹੈ। ਇਸ ਕਰਕੇ ਜਿਉਂਦੇ ਜੀ ਸਤਿਗੁਰੂ ਜੀ ਕਹਿੰਦੇ ਸਮਰਪਿਤ ਹੋ ਵਾਹਿਗੁਰੂ ਨੂੰ, ਪਰਮੇਸ਼ਰ ਵਾਹਿਗੁਰੂ ਜੀ। ਨਹਿ ਮਰਨ ਪਛਾਨੈ, ਸਤਿਗੁਰੂ ਜੀ ਕਹਿੰਦੇ ਤੂੰ ਮਰਨ ਨਹੀਂ ਜਾਣਦਾ ਵੀ ਤੈਨੂੰ ਕਦੋਂ ਮੌਤ ਆ ਜਾਣੀ ਹੈ। ਮੌਤ ਨੂੰ ਕਿਉਂ ਭੁਲਾ ਕੇ ਲੋਕਾਂ ਦੇ ਨਾਲ ਸੰਸਾਰ ਦੇ ਵਿੱਚ ਕਈ ਵੇਖਦੇ ਨੇ ਜਿਨ੍ਹਾਂ ਨੇ ਮੌਤ ਨੂੰ ਭੁਲਾਇਆ ਹੁੰਦਾ, ਕਦੀ ਅੱਜ ਕਿਸੇ ਨਾਲ ਪੰਗਾ ਲੈ, ਕਦੀ ਕਿਸੇ ਦੇ ਨਾਲ ਕਿਸੇ ਨੂੰ ਗਾਲਾਂ ਕੱਢ ਦਿੱਤੀਆਂ, ਕਹਿ ਦਿੰਦੇ ਨੇ ਇਹਨੂੰ ਰੱਬ ਯਾਦ ਨਹੀਂ, ਇਹਨੂੰ ਮੌਤ ਯਾਦ ਨਹੀਂ। ਸਤਿਗੁਰੂ ਜੀ ਕਹਿੰਦੇ ਤੂੰ ਮੌਤ ਨੂੰ ਭੁਲਾਈ ਬੈਠਾ, ਇਸ ਕਰਕੇ ਹੇ ਮੂਰਖ ਮਨਾ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਜਪ। ਅਜਹੂੰ ਕਛ ਬਿਗਰਿਓ ਨਹੀਂ ਜੋ ਪ੍ਰਭ ਗੁਣ ਗਾਵੈ। ਸਤਿਗੁਰੂ ਜੀ ਕਹਿੰਦੇ ਹਜੇ ਵੀ ਕੁਝ ਵੀ ਵਿਗੜਿਆ ਨਹੀਂ ਹੋ, ਹਜੇ ਵੀ ਤੇਰੇ ਕੋਲ ਸਮਾਂ ਹੈਗਾ, ਉਹ ਪ੍ਰਭੂ ਦੇ ਗੁਣ ਗਾ ਲੈ। ਜਿੰਨੇ ਕੁ ਵੀ ਸਵਾਸ ਤੇਰੇ ਕੋਲ ਬਚੇ ਨਾ, ਉਹਨਾਂ ਦੀ ਸੰਭਾਲ ਕਰ ਲੈ। ਪਿੱਛੇ ਜੋ ਬੀਤ ਗਈ ਹੈ ਉਹ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰ ਵੀ ਸਤਿਗੁਰੂ ਜੀ ਅੱਗੇ ਤੋਂ ਮੈਨੂੰ ਆਪਣਾ ਬਣਾ ਲਵੋ। ਪਿੱਛੇ ਜੋ ਮਾੜੇ ਕਰਮ ਕੀਤੇ ਨੇ ਉਹਨਾਂ ਦੀ ਮਾਫੀ, ਉਹਨਾਂ ਦੀ ਤੋਬਾ ਜਿਹੜੀ ਹੈ ਉਹ ਗੁਰੂ ਦੇ ਚਰਨਾਂ ਦੇ ਵਿੱਚ ਕਰ। ਤੇ ਸਤਿਗੁਰੂ ਜੀ ਕਹਿੰਦੇ ਹਜੇ ਤੇਰਾ ਕੁਛ ਵੀ ਵਿਗੜਿਆ ਨਹੀਂ, ਜੇ ਤੂੰ ਅੰਤਲੇ ਸਮੇਂ ਵੀ ਕਿਤੇ ਵਾਹਿਗੁਰੂ ਕਹਿ ਦਿੱਤਾ ਨਾ ਤੇ ਤਾਂ ਵੀ ਤੇਰਾ ਪਾਰ ਉਤਾਰਾ ਹੋ ਜਾਵੇਗਾ। ਜਿਵੇਂ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ, ਭਗਤ ਕਬੀਰ ਜੀ ਕਹਿੰਦੇ, ਜੇ ਤੇਰੇ ਕੋਲ ਇੱਕ ਘੜੀ ਸਮਾਂ ਹੈ, ਉਹ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਜੁੜ। ਇੱਕ ਘੜੀ ਤੋਂ ਵੀ ਅੱਧੀ ਘੜੀ, ਅੱਧੀ ਤੋਂ ਵੀ ਅੱਧੀ ਕਹਿ ਦਿੱਤਾ ਵੀ ਜੇ ਤੇਰੇ ਕੋਲ ਜਿੰਨਾ ਕੁ ਵੀ ਸਮਾਂ ਬਚਿਆ ਹੈ, ਉਹ ਪਰਮੇਸ਼ਰ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਜੁੜਨਾ ਕਰ, ਤਾਂ ਵੀ ਤੇਰਾ ਪਾਰ ਉਤਾਰਾ ਹੋ ਜਾਵੇਗਾ। ਅਜਹੂ ਕਛ ਬਿਗੜਿਓ ਨਹੀਂ ਜੋ ਪ੍ਰਭ ਗੁਣ ਗਾਵੈ, ਕਹੋ ਨਾਨਕ ਤੇ ਭਗਤ ਤੇ ਨਿਰਭੈ ਪਦ ਪਾਵੈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਉਹ ਪਰਮੇਸ਼ਰ ਵਾਹਿਗੁਰੂ ਜੀ ਦਾ ਭਜਨ ਕਰਨ ਦੇ ਨਾਲ ਨਿਰਭੈ, ਭੈ ਤੋਂ ਰਹਿਤ, ਡਰ ਤੋਂ ਰਹਿਤ ਜਿਹੜਾ ਪਦ ਹੈ, ਪਦਵੀ ਹੈ ਬ੍ਰਹਮ ਗਿਆਨੀਆਂ ਵਾਲੀ, ਉਹ ਪ੍ਰਾਪਤ ਹੋ ਜਾਂਦੀ ਹੈ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਜਿਹੜੇ ਪਰਮੇਸ਼ਰ ਦੇ ਪਿਆਰੇ, ਫਿਰ ਉਹ ਕਿਸੇ ਦਾ ਭੈ ਮੰਨਦੇ ਨਹੀਂ ਤੇ ਨਾ ਕਿਸੇ ਦਾ ਡਰ ਭੈ ਜਿਹੜਾ ਹੈ ਉਹ ਮੰਨਦੇ ਤੇ ਨਾ ਕਿਸੇ ਨੂੰ ਡਰਾਉਂਦੇ। ਇਹ ਸਤਿਗੁਰੂ ਜੀ ਕਹਿੰਦੇ, ਤੈਨੂੰ ਭਗਤ ਤੋਂ, ਭਗਤੀ ਤੋਂ, ਪਰਮੇਸ਼ਰ ਦੇ ਭਜਨ ਤੋਂ ਹੀ ਤੈਨੂੰ ਸਾਰਾ ਕੁਝ ਪ੍ਰਾਪਤ ਹੋਣਾ। ਇਸ ਕਰਕੇ ਉਹ ਵਾਹਿਗੁਰੂ ਜੀ ਦਾ ਭਜਨ ਕਰਨਾ ਕਰ, ਉਹਦਾ ਨਾਮ ਜਪਣਾ ਕਰ। ਤੈਨੂੰ ਵਾਹਿਗੁਰੂ ਨੇ ਸੰਸਾਰ ਦੇ ਉੱਤੇ ਨਾਮ ਜਪਣ ਨੂੰ ਭੇਜਿਆ ਹੈ। ਬੜਾ ਬੇਸ਼ੁਮਾਰ ਕੀਮਤੀ ਇਹ ਜਿਹੜਾ ਸਰੀਰ ਸਾਨੂੰ ਮਿਲਿਆ, ਇਹਨੂੰ ਅਸੀਂ ਅਜਾਈਂ ਨਾ ਗਵਾਈਏ, ਇਹਨੂੰ ਅਸੀਂ ਉਹ ਵਾਹਿਗੁਰੂ ਜੀ ਦੇ ਲੇਖੇ ਲਾਈਏ। ਸੋ ਭਾਈ, ਇਤਨੀਆਂ ਕੁ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ। ਗੁਰੂ ਸਾਹਿਬ ਤੇ ਸੰਗਤਾਂ ਬਖਸ਼ਣਯੋਗ ਹੈ, ਬਖਸ਼ ਲੈਣਾ। ਸੋ ਹੁਣ ਆਨੰਦ ਸਾਹਿਬ ਬਾਣੀ ਦਾ ਜਾਪ ਹੋਵੇਗਾ, ਉਸ ਤੋਂ ਉਪਰੰਤ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੋਵੇਗੀ। ਫਿਰ ਸਤਿਗੁਰੂ ਜੀ ਜੋ ਹੁਕਮ ਬਖਸ਼ਿਸ਼ ਕਰਨਗੇ, ਉਸ ਤੋਂ ਉਪਰੰਤ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਫਿਰ ਗੁਰੂ ਕੇ ਲੰਗਰ ਜਿਹੜੇ ਪਰਿਵਾਰ ਵੱਲੋਂ ਤਿਆਰ ਨੇ, ਸਾਰੀਆਂ ਹੀ ਸੰਗਤਾਂ ਨੇ ਛਕ ਕੇ ਜਾਣਾ। ਸੋ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਪਰਿਵਾਰ ਵੱਲੋਂ ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ। ਆਓ ਹੁਣ ਆਨੰਦ ਸਾਹਿਬ ਬਾਣੀ ਦਾ ਜਾਪ ਹੋਵੇਗਾ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ।